ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਖਬਰਾਂ ਤੇ ਤਮਾਮ ਉਹ ਮੁੱਦੇ ਲੈ ਕੇ ਹਾਜ਼ਰ ਹੁੰਨੇ ਆ ਜਿਨ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਣੀ ਅਹਿਮ ਹੋ ਜਾਂਦੀ ਹੈ ਤੇ ਉਹ ਸਹੀ ਤੇ ਸਟੀਕ ਜਾਣਕਾਰੀ ਕੋਸ਼ਿਸ਼ ਕਰਦੇ ਹਾਂ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਈ ਜਾਵੇ। ਤੇ ਵੱਡੀਆਂ ਖਬਰਾਂ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਦੇ ਹਾਂ ਉਹਨਾਂ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਸਰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਹੈ।
ਸਭ ਤੋਂ ਪਹਿਲਾਂ ਸ਼ਹੀਦੀ ਦਿਵਸ ਜਿਹੜਾ ਸਰ ਚੱਲ ਰਿਹਾ, ਸ਼ਹੀਦੀ ਦਿਹਾੜਾ ਜਿਹੜਾ ਚੱਲ ਰਿਹਾ, ਉਸ ਦੇ ਨਾਲ ਹੀ ਸੰਬੰਧਿਤ ਖਬਰਾਂ ਤੇ ਗੱਲਬਾਤ ਕਰਦੇ ਹਾਂ। ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ PM ਮੋਦੀ ਜਿਹੜੇ ਬੋਲੇ ਨੇ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸ਼ਹਾਦਤ ਹੈ ਅਦੁੱਤੀ ਸ਼ਹਾਦਤ ਹੈ, ਇਸ ਦੀ ਮਿਸਾਲ ਕਿਤੇ ਵੀ ਨਹੀਂ ਮਿਲਦੀ।
ਦੇਖੋ, ਪਿਛਲੇ 2-3 ਸਾਲ ਤੋਂ ਕੇਂਦਰ ਸਰਕਾਰ, ਖਾਸ ਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਉਹ ਇਸ ਦਿਨ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਉਂਦੇ ਆ। ਕੱਲਾ ਇਹ ਦਿੱਲੀ ਦੇ ਵਿੱਚ ਨਹੀਂ ਮਨਾਇਆ ਜਾਂਦਾ, ਸਮੁੱਚੇ ਭਾਰਤ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੀਆਂ ਸਰਕਾਰਾਂ, ਸੰਸਥਾਵਾਂ ਤੇ ਹੋਰ ਸਥਾਨ ਨੇ ਜਿਹੜੇ ਉਹ ਵੀ ਵੀਰ ਬਾਲ ਦਿਵਸ ਮਨਾਉਣ ਲੱਗ ਪਏ ਨੇ। ਭਾਵੇਂ ਇਹਦੇ ਉੱਤੇ ਸਿੱਖ ਸੰਸਥਾਵਾਂ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾਮ ਤੇ ਇਤਰਾਜ਼ ਹੈ। ਉਹ ਕਹਿੰਦੇ ਜੀ ਕਿ ਇਹਦਾ ਨਾਂ ਸਾਹਿਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ ਹੈ। ਮੈਂ ਗੱਲ ਮੰਨ ਲੈਂਦਾ ਸ਼੍ਰੋਮਣੀ ਕਮੇਟੀ ਵਾਲਿਆਂ ਦੀ, ਪਰ ਇਸ ਸੰਬੰਧ ਦੇ ਵਿੱਚ ਤੁਹਾਡੇ ਕਿੰਨੇ ਕੁ ਵਾਰ ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲੇ ਹੋ ਜਾ ਕੇ, ਕਿਸੇ ਦੇ ਨਾਲ ਕੋਈ ਗੱਲਬਾਤ ਕੀਤੀ ਹੈ ਜਾਂ ਇੱਥੇ ਬੈਠ ਕੇ ਹੀ ਗੱਲਾਂ ਕਰੀ ਜਾਂਦੇ ਹੋ? ਜੇ ਤੁਸੀਂ ਜਾ ਕੇ ਇਸ ਤਰ੍ਹਾਂ ਦੇ ਵਿੱਚ ਉਹਨਾਂ ਨੂੰ ਦੱਸੋਗੇ, ਇਹਦੀ ਮਹੱਤਤਾ ਵੀ ਦੱਸੋਗੇ, ਤੇ ਮੇਰਾ ਨਹੀਂ ਖਿਆਲ, ਮੈਂ ਆਪਣੀ ਸੋਚ ਮੁਤਾਬਕ ਕਹਿ ਰਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਜਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਇਹਦਾ ਨਾਂ ਬਦਲਣ ਦੇ ਵਿੱਚ ਕੋਈ ਹਿਚਕਚਾਹਟ ਹੋਵੇਗੀ।
ਕਿਉਂਕਿ ਉਹਨਾਂ ਨੂੰ ਦੱਸਣਾ ਪੈਣਾ ਕਿ ਇਹ ਆਮ ਬਾਲ ਨਹੀਂ ਹਨ। ਸਿੱਖ ਧਰਮ ਦੇ ਵਿੱਚ ਪੰਜ ਜਿਹੜੀਆਂ ਸ਼ਖਸੀਅਤਾਂ ਨੇ, ਪੰਜ, ਉਹਨਾਂ ਨੂੰ ਬਾਬੇ ਦਾ ਰੁਤਬਾ ਦਿੱਤਾ ਗਿਆ। ਉਹਨਾਂ ਚੋਂ ਚਾਰ ਇਹ ਨੇ। ਚਾਰ ਕਿਹੜੇ ਕਿਹੜੇ? ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ। ਬਾਕੀਆਂ ਨੂੰ ਭਾਈ ਦਾ ਖਿਤਾਬ ਦਿੱਤਾ ਗਿਆ ਹੈ। ਇਹ ਆਮ ਬਾਲਾਂ ਵਰਗੇ ਬਾਲ ਨਹੀਂ ਸਨ। ਇਸੇ ਕਰਕੇ ਤਾਂ ਦੂਸਰੀ ਮਿਸਾਲ ਨਹੀਂ ਲੱਭਦੀ ਕਿ 7 ਤੇ 9 ਸਾਲ ਦੇ ਬੱਚੇ ਨੀਹਾਂ ਦੇ ਵਿੱਚ ਜਿੰਦੇ ਚਿਣੇ ਗਏ, ਜਿਨ੍ਹਾਂ ਨੇ ਸੀ ਤੱਕ ਨਹੀਂ ਆਖਿਆ। ਕੋਈ ਦੂਸਰਾ ਦਿਖਾਉਂਗੇ ਜਿੱਥੇ ਪੋਹ ਦੀਆਂ ਸਭ ਤੋਂ ਠੰਡੀਆਂ ਰਾਤਾਂ ਦੇ ਵਿੱਚ ਲੱਖਾਂ ਲੋਕ ਆ ਕੇ ਨਤਮਸਤਕ ਹੁੰਦੇ ਨੇ? ਸਿੰਮੀ ਜੀ, ਹੁਣ ਤਾਂ ਇਹਨਾਂ ਦੇ ਬਹੁਤ ਸਾਰੇ ਮੰਤਰੀ, ਮੁੱਖ ਮੰਤਰੀ ਉਹ ਵੀ ਆ ਕੇ ਨਤਮਸਤਕ ਹੋ ਰਹੇ ਨੇ। ਅਕਾਲੀ ਹਰਿਆਣਾ ਦੇ ਮੁੱਖ ਮੰਤਰੀ ਆ ਕੇ ਗਏ ਨੇ ਫਤਿਹਗੜ੍ਹ ਸਾਹਿਬ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਰਾਜਾ ਵੜਿੰਗ ਦੀ ਤੇ ਹੋਰ ਉਹ ਸਾਰੇ ਇੱਥੇ ਨਤਮਸਤਕ ਹੋ ਕੇ ਆਏ ਨੇ।
ਜੀ।
ਜਿਹੜੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹਨਾਂ ਦਾ ਫਰਜ਼ ਬਣਦਾ ਉਹ ਦੱਸਣ, ਖਾਸ ਕਰ ਮਨਜਿੰਦਰ ਸਿੰਘ ਸਿਰਸਾ ਜਿਹੜੇ ਇਸ ਵੇਲੇ ਮੰਤਰੀ ਵੀ ਨੇ ਤੇ ਸਾਬਕਾ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਰਹੇ ਨੇ, ਉਹਨਾਂ ਦੀ ਨੇੜਤਾ ਜ਼ਿਆਦਾ, ਉਹ ਜਾ ਕੇ ਦੱਸਣ ਕਿ ਜੀ ਅਗਲੇ ਸਾਲ ਤੋਂ ਇਹਦਾ ਨਾਂ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖੋ। ਮੇਰੇ ਖਿਆਲ ਰੱਖਿਆ ਜਾ ਸਕਦਾ ਇਹ 'ਚ ਕੋਈ, ਪਰ ਇਹ ਗੱਲ ਨਾਲੋਂ ਨਾਲ ਕਿਉਂ ਨਹੀਂ ਮੰਨੀ ਜਾਂਦੀ ਕਿ ਅੱਜ ਇਸ ਦਿਵਸ ਦੇ ਉੱਤੇ ਪੂਰੇ ਭਾਰਤ ਦੇ ਵਿੱਚ ਕਿੱਥੋਂ ਕਿੱਥੋਂ ਤੱਕ ਸਮਾਗਮ ਹੋਏ ਨੇ? ਕੀ ਅਸੀਂ ਆਪਣੇ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਵੀ ਰਹੀ, ਸਕੂਲਾਂ ਦੇ ਵਿੱਚ ਇਹ ਦੱਸਣ 'ਚ ਕਾਮਯਾਬ ਹੋਏ ਆ ਕਿ ਸਾਹਿਬਜ਼ਾਦੇ ਕੌਣ ਸਨ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕੌਣ ਸੀ?
ਤੁਸੀਂ ਗੱਲਾਂ ਕਰਦੇ ਹੋ ਦੂਸਰਿਆਂ ਦੇ ਨਾਲ, ਆਪ ਕੁਝ ਕੀਤਾ ਨਹੀਂ। ਇਹ ਬਹੁਤ ਵੱਡੀ ਲਸਾਨੀ ਸ਼ਹਾਦਤ ਹੈ, ਅਦੁੱਤੀ ਸ਼ਹਾਦਤ ਹੈ। ਇਸ ਧਾਰਮਿਕ ਸਮਾਗਮ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪ੍ਰਧਾਨ ਮੰਤਰੀ ਸਾਹਿਬ ਸ਼ਿਰਕਤ ਕਰਨ ਆਉਂਦੇ ਨੇ। ਔਰ ਕਦੇ ਦੇਖਿਆ ਜੋਗੀ ਆਦਿੱਤਿਆਨਾਥ, ਮੁੱਖ ਮੰਤਰੀ ਯੂਪੀ, ਉਹ ਪਹਿਲੀ ਸ਼ਖਸੀਅਤ ਨੇ ਜਿਨ੍ਹਾਂ ਨੇ ਯੂਪੀ ਦੇ ਵਿੱਚ ਇਹ ਗੱਲ ਤੋਰੀ ਕਿ ਇਹੋ ਜਿਹੇ ਦਿਵਸਾਂ ਦੇ ਉੱਤੇ ਛੁੱਟੀ ਨਾ ਕਰੋ, ਸਕੂਲਾਂ ਤੇ ਕਾਲਜਾਂ ਦੇ ਵਿੱਚ ਉਹਨਾਂ ਬਾਰੇ ਜਾਣਕਾਰੀ ਦਿਓ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਸਾਡਾ ਇਤਿਹਾਸ ਕੀ ਹੈ, ਕੀ ਹੈ ਸਾਡਾ ਇਤਿਹਾਸ। ਇਧਰਲੇ ਪਾਸੇ ਨਹੀਂ ਜਾਣਾ
ਜੀ।
ਸੋ ਅੱਜ ਇਹ ਜਿਹੜਾ ਸਾਰੇ ਥਾਵਾਂ ਦੇ ਉੱਤੇ ਦਿਵਸ ਮਨਾਇਆ ਜਾ ਰਿਹਾ ਹੈ, ਕਿਉਂਕਿ ਸਿੱਖ ਸੰਸਥਾਵਾਂ ਬਹੁਤ ਸਾਰੀਆਂ ਸ਼ਖਸੀਅਤਾਂ ਨਾਮ ਤੇ ਇਤਰਾਜ਼ ਕਰਦੀਆਂ ਨੇ। ਮੈਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਨੇੜੇ ਰਹਿੰਦੇ ਹੋ, ਤੁਸੀਂ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਉਹਨਾਂ ਨੂੰ ਜਾ ਕੇ ਇਸ ਸ਼ਹਾਦਤ ਦੀ ਕੁਰਬਾਨੀ ਕੀ ਸੀ ਉਹਦੇ ਬਾਰੇ ਵੀ ਦੱਸੋ ਤੇ ਇਹ ਵੀ ਦੱਸੋ ਕਿ ਇਹ ਆਮ ਬਾਲਾਂ ਵਰਗੇ ਬਾਲ ਨਹੀਂ ਸਨ। ਅੱਜ ਤੱਕ ਦੁਨੀਆ ਦੇ ਇਤਿਹਾਸ ਵਿੱਚ ਦੂਸਰਾ ਇਤਿਹਾਸ ਦੇ ਵਿੱਚ ਦੂਸਰੀ ਉਦਾਹਰਨ ਨਹੀਂ ਜਿੱਥੇ 7 ਤੇ 9 ਸਾਲ ਦੇ ਬੱਚਿਆਂ ਨੇ ਜਿੰਦਾ ਸ਼ਹੀਦ ਹੋਣਾ ਮੰਨਿਆ ਹੋਵੇ। ਤੇ ਫਿਰ ਭਾਈ ਜਦੋਂ ਦੂਜਿਆਂ ਨੂੰ ਇਤਰਾਜ਼ ਹੈ, ਇਹਦਾ ਨਾਂ ਬਦਲ ਲਓ, ਜਿਹੜਾ ਨਾਂ ਸਰਬ ਪ੍ਰਵਾਨਤ ਉਹ ਰੱਖ ਲਓ। ਇਸ ਕਰਕੇ ਸੋ ਅੱਜ ਪ੍ਰਧਾਨ ਮੰਤਰੀ ਸਾਹਿਬ ਵੀ ਕਹਿ ਗਏ ਨੇ, ਉਹਨਾਂ ਨੇ ਕਿਹਾ ਕਿ ਇਹ ਸ਼ਹਾਦਤ ਦੀ ਅਦੁੱਤੀ ਮਿਸਾਲ ਹੈ। ਉਹਨਾਂ ਨੇ ਕੁਝ ਬੱਚਿਆਂ ਦੇ ਨਾਲ ਗੱਲ ਵੀ ਕੀਤੀ, ਉਹਨਾਂ ਨੂੰ ਬਹਾਦਰੀ ਪੁਰਸਕਾਰ ਵੀ ਦਿੱਤੇ ਗਏ।
ਸੋ ਟਾਈਮ ਕੱਢ ਕੇ ਪ੍ਰਧਾਨ ਮੰਤਰੀ ਦਾ ਆਉਣਾ ਇੱਕ ਵੱਡੀ ਗੱਲ ਹੈ। ਤੇ ਜਿਹੜਾ ਨਾਂ ਦਾ ਇਤਰਾਜ਼ ਆ, ਮੈਨੂੰ ਲੱਗਦਾ ਕਿ ਸਾਰੀਆਂ ਖਾਸ ਕਰ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਇਹਨਾਂ ਨੂੰ ਅੱਗੇ ਲੱਗ ਕੇ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਇਹਦਾ ਹੱਲ ਕੱਢਣਾ ਚਾਹੀਦਾ।
ਜੀ, ਜੀ, ਇਸ ਦੇ ਨਾਲ ਹੀ ਢਿੱਲੋਂ ਸਾਹਿਬ, ਨਾਲ ਹੀ ਜੋੜ ਲੈਂਦੇ ਹਾਂ ਗੱਲ ਕਿ ਤੁਸੀਂ ਜਿਵੇਂ ਕਿਹਾ ਕਿ ਪੁਰਸਕਾਰ, ਬਾਲ ਵੀਰ ਪੁਰਸਕਾਰ ਜਿਹੜੇ ਆ ਉਹ ਵੰਡੇ ਗਏ ਆ, ਦਿੱਤੇ ਗਏ ਆ। ਅੱਜ ਇੱਕ ਮਾਣ ਵਾਲੀ ਗੱਲ ਇਹ ਵੀ ਆ ਕਿ ਪੰਜਾਬ ਦਾ ਇੱਕ ਸਰਬਣ ਸਿੰਘ, ਛੋਟਾ ਜਿਹਾ ਬੱਚਾ, ਜਿਸਨੇ ਸੰਧੂਰ ਜਿਹੜਾ ਆਪਰੇਸ਼ਨ ਹੋਇਆ ਸੀ ਉਸ ਦੌਰਾਨ ਫੌਜੀਆਂ ਨੂੰ ਚਾਹ ਪਾਣੀ ਪਿਲਾਇਆ ਤੇ ਉਸ ਵਕਤ ਉਹ ਗੱਲਾਂ ਬਾਤਾਂ ਜਿਹੜੀਆਂ ਹੋਈਆਂ ਉਹ ਵੀ ਚਰਚਾ ਦਾ ਵਿਸ਼ਾ ਬਣਿਆ ਸੀ। ਅੱਜ ਉਸ ਨੂੰ ਵੀ ਜਿਹੜਾ ਪੁਰਸਕਾਰ ਜਿਹੜਾ ਮਿਲਿਆ ਆ ਤੇ ਉਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਜਿਹੜਾ ਮਾਣ ਮਹਿਸੂਸ ਕੀਤਾ ਕਿ ਪੂਰੇ ਪੰਜਾਬ ਦੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਇਸ ਸਰਬਣ ਸਿੰਘ ਨੂੰ, ਬੱਚੇ ਨੂੰ, ਛੋਟੇ ਜਿਹੇ ਨੂੰ, ਜਿਹੜਾ ਚਰਚਾ ਦਾ ਵਿਸ਼ਾ ਬਣਿਆ ਸੰਧੂਰ ਆਪਰੇਸ਼ਨ ਦੇ ਦੌਰਾਨ, ਜਿਹੜਾ ਉੱਥੇ ਜਾ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਿਹੜਾ ਫੌਜੀਆਂ ਨੂੰ ਚਾਹ ਪਾਣੀ ਪਿਲਾਉਂਦਾ ਸੀ, ਉਹਨਾਂ ਤੱਕ ਹਰ ਜ਼ਰੂਰਤ ਦੀ ਚੀਜ਼ ਪਹੁੰਚਾਉਂਦਾ ਸੀ। ਤੇ ਇਹ ਵੀ ਦੱਸ ਦਈਏ ਕਿ ਫੌਜ ਦੇ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਪਹਿਲਾਂ ਵੀ ਕੀਤਾ ਗਿਆ ਸੀ ਸਰਬਣ ਸਿੰਘ ਨੂੰ, ਤੇ ਹੁਣ ਇਹ ਬਾਲ ਵੀਰ ਪੁਰਸਕਾਰ ਜਿਹੜਾ ਉਹਨਾਂ ਨੂੰ ਦਿੱਤਾ ਗਿਆ।
ਜਿਹੜਾ ਇਹ ਲੜਕਾ ਹੈਗਾ ਸਰਬਨ ਸਿੰਘ, ਇਹ ਸਾਡੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਹੈ।
ਜੀ।
ਜਦੋਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀ ਤਾਂ ਬਹੁਤ ਸਾਰੇ ਖੇਤਰਾਂ ਦੇ ਵਿੱਚ ਕਰਫਿਊ ਵਰਗੇ ਹਾਲਾਤ ਸਨ। ਇਹ ਬੱਚਾ ਹਰ ਰੋਜ਼ ਕੁਝ ਨਾ ਕੁਝ ਆਪਣੇ ਘਰੋਂ, ਕਦੇ ਦੁੱਧ, ਕਦੇ ਲੱਸੀ, ਕਦੇ ਕੋਈ ਸਬਜ਼ੀ ਉੱਥੇ ਫੌਜੀ ਜਵਾਨਾਂ ਵਾਸਤੇ ਲੈ ਕੇ ਜਾਂਦਾ ਸੀ। ਔਰ ਦਿਲਚਸਪ ਗੱਲ ਇਹ ਹੈ ਕਿ ਉਹ ਫੌਜੀ ਜਵਾਨ ਵੀ ਇਸ ਬੱਚੇ ਦਾ ਇੰਤਜ਼ਾਰ ਕਰਦੇ ਹੁੰਦੇ ਸਨ।
ਜੀ।
ਇਹ ਲਗਾਤਾਰ ਜਾਂਦਾ ਰਿਹਾ। ਉਸੇ ਵਕਤ ਹੋ ਗਿਆ ਕਿ ਇਸ ਬੱਚੇ ਦਾ ਸਨਮਾਨ ਕੀਤਾ ਜਾਵੇ। ਇਹ ਬੱਚਾ ਇੱਕ ਵੱਖਰੇ ਕਿਸਮ ਦਾ ਬੱਚਾ ਹੈ। ਉਹਨੂੰ ਜਦੋਂ ਪੁੱਛਿਆ ਗਿਆ ਕਿ ਤੂੰ ਕਿਉਂ ਜਾਂਦਾ ਹੈ, ਉਹ ਕਹਿੰਦਾ ਇਹ ਫੌਜੀ ਵੀਰ ਸਾਡੇ ਦੇਸ਼ ਦੇ ਰੱਖਿਅਕ ਨੇ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਇੱਥੇ ਬੈਠੇ ਨੇ, ਮੈਨੂੰ ਚੰਗਾ ਲੱਗਦਾ ਹੈ ਮੈਂ ਇਹਨਾਂ ਤੱਕ ਆਵਾਂ। ਔਰ ਉਹਨਾਂ ਫੌਜੀ ਭਰਾਵਾਂ ਨੇ ਵੀ, ਜਿਹਦੇ ਵਿੱਚ ਜਵਾਨ ਵੀ ਸਨ, ਅਧਿਕਾਰੀ ਵੀ ਸਨ,
ਜੀ,
ਉਹਨਾਂ ਨੇ ਇਸ ਬੱਚੇ ਦਾ ਹੌਸਲਾ ਅਫਜ਼ਾਈ ਕੀਤਾ।
ਇਹਨੂੰ ਕਾਫੀ ਸ਼ਾਬਾਸ਼ ਦਿੱਤੀ, ਪੁਰਸਕਾਰ ਵਗੈਰਾ ਵੀ ਦਿੱਤੇ। ਉਸੇ ਵੇਲੇ ਐਲਾਨ ਹੋ ਗਿਆ ਸੀ ਕਿ ਇਸ ਬੱਚੇ ਨੂੰ ਵੀਰ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਵੇਗਾ
ਜੀ।
ਤਾਂ ਇਹ ਜਿਹੜਾ ਪੁਰਸਕਾਰ ਦਾ ਪੂਰਾ ਨਾਂ ਆ, ਉਹ ਹੈ ਰਾਸ਼ਟਰੀ ਬਾਲ ਪੁਰਸਕਾਰ, ਜਿਹੜਾ ਇਹਨਾਂ ਨੂੰ ਦਿੱਤਾ ਗਿਆ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ
ਜੀ।
ਇਸ ਸੰਬੰਧ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਗੇ ਆਏ ਨੇ। ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਇਹ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਮਿਲਣਾ ਸਮੁੱਚੇ ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਹੈ। ਸਾਡੇ ਪੰਜਾਬੀਆਂ ਦਾ ਮਾਣ ਵਧਾਤਾ ਇਹਨੇ। ਇਹ ਬੱਚਾ ਤਾਂ ਕੋਈ ਆਮ ਨਹੀਂ, ਇਸ ਬੱਚੇ ਦੇ ਵਿੱਚ ਅਗਾਂਹ ਵਧਣ ਦੀ ਸ਼ਕਤੀ ਬਹੁਤ ਹੈ। ਮੇਰਾ ਖਿਆਲ ਮਾਨ ਸਾਹਿਬ ਨੂੰ ਬੱਚੇ ਦੀ ਪੜ੍ਹਾਈ ਵਾਸਤੇ ਜੇ ਕੁਝ ਐਲਾਨ ਨਹੀਂ ਕੀਤਾ ਤਾਂ ਕਰਨਾ ਚਾਹੀਦਾ
ਜੀ।
ਇਹੋ ਜਿਹੇ ਬੱਚਿਆਂ ਨੂੰ ਹੌਸਲਾ ਅਫਜ਼ਾਈ, ਉਹਦੀ ਫੀਸ ਵਗੈਰਾ, ਕਿਉਂਕਿ ਜਿਹੜੇ ਇਲਾਕੇ 'ਚੋਂ ਆਉਂਦਾ ਹੈ ਉਹ ਇਲਾਕਾ ਆਪਣੇ ਆਪ ਦੇ ਵਿੱਚ ਪਛੜਿਆ ਹੋਇਆ ਹੈ। ਸੋ ਸਿੰਮੀ ਜੀ, ਇਹ ਚੰਗੀ ਗੱਲ ਹੋਈ ਹੈ ਤੇ ਮੁੱਖ ਮੰਤਰੀ ਨੇ ਵੀ ਇਸ ਗੱਲ ਦਾ ਇੱਕ ਕਿਸਮ ਦੇ ਨਾਲ ਹੌਸਲਾ ਅਫਜ਼ਾਈ ਕੀਤੀ ਹੈ ਹੋ ਸਕਦਾ ਮੁੱਖ ਮੰਤਰੀ ਸਾਹਿਬ 26 ਜਨਵਰੀ ਤੇ ਜਾਂ ਅਗਲੇ 15 ਅਗਸਤ ਦੇ ਉੱਤੇ ਇਸ ਬੱਚੇ ਦਾ ਸਟੇਟ ਅਵਾਰਡ ਨਾਲ ਵੀ ਸਨਮਾਨ ਕਰ ਦੇਣ, ਚੰਗਾ ਹੋਵੇਗਾ।
ਜੀ। ਜੀ ਜੀ। ਇਸ ਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਆ ਜਿਹੜੀ ਕਹਿੰਦੇ ਕਿ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਦਰਅਸਲ ਚੰਡੀਗੜ੍ਹ ਦੀ ਅਦਾਲਤ ਵਿੱਚ ਬੰਬ ਦੀ ਸੂਚਨਾ ਨਾਲ ਹਫੜਾ ਦਫੜੀ ਮਚੀ। ਇਹ ਇੱਕ ਘਟਨਾ ਨਹੀਂ ਹੈਗੀ, ਅੱਜ ਦੀ ਘਟਨਾ ਨਹੀਂ ਹੈਗੀ ਢਿੱਲੋਂ ਸਾਹਿਬ, ਇਹ ਲੰਮੇ ਸਮੇਂ ਤੋਂ ਧਮਕੀਆਂ ਜਿਹੜੀਆਂ ਮਿਲਦੀਆਂ ਨਜ਼ਰ ਆ ਰਹੀਆਂ ਨੇ, ਬਹੁਤ ਸਮੇਂ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ। ਤਾਂ ਇਹ ਵੀ ਇਸ ਵਾਰ ਵੀ ਜਿਹੜੀ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ।
ਦੇਖੋ, ਇਹ ਉਹ ਇੱਕ ਗੀਤ ਗਾਉਂਦੇ ਆ ਨਾ, ਜੁਗਨੀ
ਜੀ,
ਜੁਗਨੀ ਜਾ ਵੜੀ ਜਲੰਧਰ, ਜੁਗਨੀ ਪਤਾ ਨਹੀਂ ਜਾ ਵੜੀ ਅੰਮ੍ਰਿਤਸਰ। ਇਹ ਧਮਕੀਆਂ ਵਾਲਾ ਪ੍ਰੋਗਰਾਮ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ, ਉੱਥੋਂ ਦੇ ਸਕੂਲਾਂ ਨੂੰ ਉਡਾਉਣ ਨੂੰ ਧਮਕੀ ਆ ਗਈ
ਜੀ,
ਫਿਰ ਜਲੰਧਰ ਦੀ ਆ ਗਈ, ਆ ਪਿਛਲੇ ਹਫਤੇ ਪਟਿਆਲੇ 'ਚ ਆ ਗਈ ਤੇ ਪਟਿਆਲੇ ਤੋਂ ਹੁਣ ਚੰਡੀਗੜ੍ਹ ਜਾ ਪਹੁੰਚੀ ਹੈ। ਇਹ ਵੱਖਰੀ ਗੱਲ ਆ ਕਿ ਉਤਲੇ ਤਿੰਨ ਸ਼ਹਿਰਾਂ ਦੇ ਵਿੱਚ ਇਹ ਸਕੂਲ ਉਡਾਉਣ ਦੀ ਧਮਕੀ ਸੀ
ਜੀ,
ਤੇ ਅੱਜ ਇਹ ਜ਼ਿਲ੍ਹਾ ਅਦਾਲਤਾਂ ਚੰਡੀਗੜ੍ਹ ਦੀਆਂ ਉਹਨਾਂ ਨੂੰ ਉਡਾਉਣ ਦੀ ਧਮਕੀ ਜਾ ਪਹੁੰਚੀ। ਇਹ ਬਹੁਤ ਮੰਦਭਾਗੀ ਗੱਲ ਹੈ। ਮੇਰਾ ਖਿਆਲ ਚੰਡੀਗੜ੍ਹ ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ। ਪੰਜਾਬ, ਹਰਿਆਣਾ ਸਮੇਤ ਤਕਰੀਬਨ ਤਕਰੀਬਨ ਉੱਤਰੀ ਰਾਜਾਂ ਦੀ ਇੱਕ ਸਾਂਝੀ ਫੋਰਸ ਤੇ ਸਾਂਝਾ ਇਹ ਸਾਰਾ ਕੁਝ ਬਣਿਆ ਹੋਇਆ ਹੈ। ਇੱਥੋਂ ਤੱਕ ਕਿ ਜਿਹੜੀ ਪੁਲਿਸ, ਉਹਨਾਂ ਦਾ ਸਿਸਟਮ ਵੀ ਸਾਂਝਾ ਬਣਿਆ ਹੋਇਆ ਹੈ ਕਿ ਜੇ ਕੋਈ ਵੱਡੀ ਵਾਰਦਾਤ ਬਾਰੇ ਪਤਾ ਚੱਲਦਾ, ਕੋਈ ਸੂਚਨਾ ਮਿਲਦੀ ਹੈ, ਤਾਂ ਸਾਡਾ ਜਿਹੜਾ ਉੱਤਰੀ ਖੇਤਰ ਹੈ, ਇਹਦੀ ਪੁਲਿਸ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈ ਵੀ ਹੈ, ਉਹ ਸਾਂਝੇ ਤੌਰ ਤੇ ਕੰਮ ਕਰਨਗੇ
ਜੀ।
ਇਹ ਬਹੁਤ ਵੱਡੀ ਗੱਲ ਹੈ। ਤੇ ਹੁਣ ਇਸ ਸਬੰਧ ਦੇ ਵਿੱਚ ਜਿਹੜਾ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੈ
ਜੀ,
ਉਹਨਾਂ ਨੇ ਵੀ ਸੰਦੇਸ਼ ਵਿੱਚ ਕਿਹਾ ਕਿ ਚੈਂਬਰ ਕੰਪਲੈਕਸ ਵਿੱਚ ਸਾਰੇ ਵਕੀਲ ਮੈਂਬਰ ਤੁਰੰਤ ਆਪਣੇ ਚੈਂਬਰ ਖਾਲੀ ਕਰਨ ਤੇ ਚੈਂਬਰਾਂ ਦੀ ਸਫਾਈ ਕੀਤੀ ਜਾਵੇ
ਜੀ,
ਕਿਤੇ ਇਹ ਨਾ ਹੋਵੇ ਕੋਈ ਅਣਸੁਖਾਵੀਂ ਘਟਨਾ ਇਹਨਾਂ ਵਕੀਲ ਭਾਈਚਾਰੇ ਦੇ ਚੈਂਬਰਾਂ 'ਚ ਹੀ ਵਾਪਰ ਜਾਵੇ। ਔਰ ਜਿਹੜਾ ਅਦਾਲਤੀ ਕੰਪਲੈਕਸ ਹੈ, ਉਹਨੂੰ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਉਹਦਾ ਚੱਪਾ ਚੱਪਾ ਛਾਨਣਾ ਚਾਹੀਦਾ ਹੈ
ਜੀ।
ਅਸੀਂ ਇਹਨੂੰ ਹਲਕੇ 'ਚ ਨਾ ਲੈ ਲਈਏ, ਕਿਤੇ ਇਹ ਨਾ ਹੋਵੇ ਕਿ ਕੋਈ ਵੱਡੀ ਘਟਨਾ ਵਾਪਰ ਜਾਵੇ, ਬਾਅਦ ਦੇ ਵਿੱਚ ਨੁਕਸਾਨ ਹੋ ਜਾਂਦਾ ਹੈ, ਫਿਰ ਬਹੁਤ ਵੱਡਾ ਦੁੱਖ ਹੁੰਦਾ ਹੈ
ਜੀ।
ਸੋ ਸਿਮੀ ਜੀ, ਤੁਸੀਂ ਦੇਖਿਓ, ਇਹ ਜਿਹੜੀ ਧਮਕੀ ਹੈ ਇੱਥੇ ਤੱਕ ਪਹੁੰਚੀ ਹੈ। ਜਿਹੜਾ ਸਾਡਾ ਖੁਫੀਆ ਤੰਤਰ ਹੈ, ਮੈਨੂੰ ਲੱਗਦਾ ਕਿ ਉਹਦਾ ਕੋਈ ਬਾਹਲਾ ਪ੍ਰਭਾਵ ਨਹੀਂ ਰਿਹਾ। ਤੇ ਜੇ ਵਾਰੀ-ਵਾਰੀ ਕਦੇ ਸਕੂਲਾਂ ਨੂੰ, ਕਦੇ ਜ਼ਿਲ੍ਹਾ ਕੰਪਲੈਕਸ ਨੂੰ ਜਾਂ ਕਦੇ ਹੋਰ ਇਹ ਧਮਕੀਆਂ ਜਾ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਗਲਤ ਗੱਲਬਾਤ ਹੈ।
ਜੀ। ਢਿੱਲੋਂ ਸਾਹਿਬ, ਇਸ ਦੇ ਨਾਲ ਹੀ ਜਿਹੜਾ ਐਸਜੀਪੀਸੀ ਨੂੰ ਕੁਲਤਾਰ ਸਿੰਘ ਸੰਧਵਾਂ ਨੇ ਇੱਕ ਜਿਹੜੀ ਆ ਕਹਿੰਦੇ ਕਿ ਉਹ ਅਪੀਲ ਵੀ ਕੀਤੀ ਹੈ। ਮੈਂ ਤੁਹਾਡੇ ਨਾਲ ਚਰਚਾ ਵੀ ਪਹਿਲਾਂ ਕਰ ਰਹੀ ਸੀ ਕਿ ਅਪੀਲ ਦੇ ਨਾਲ ਉਹਨਾਂ ਨੇ ਤੰਜ ਵੀ ਕੱਸਿਆ ਕਿ ਐਸਜੀਪੀਸੀ ਨੂੰ ਜਿਹੜਾ ਹੈ ਇਹ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ, ਸਰਕਾਰ ਦਾ ਜੋ ਐਫਆਈਆਰ ਦਰਜ ਹੋਈ ਹੈ ਉਸ ਨੂੰ ਗਲਤ ਨਹੀਂ ਠਹਿਰਾਉਣਾ ਚਾਹੀਦਾ। ਤੇ ਨਾਲ ਹੀ ਉਹਨਾਂ ਨੇ ਤੰਜ ਕੱਸਦੇ ਹੋਏ ਵੀ ਕਿਹਾ ਕਿ ਗੋਲਕਾਂ ਦੀ ਦੁਰਵਰਤੋਂ ਜਿਹੜੀ ਕੀਤੀ ਜਾ ਰਹੀ ਹੈ, ਐਸਜੀਪੀਸੀ ਸਿਆਸਤ ਨਾ ਕਰੇ।
ਦੇਖੋ, ਕੁਲਤਾਰ ਸਿੰਘ ਸੰਧਵਾਂ ਇੱਕ ਗੁਰਸਿੱਖ ਆਦਮੀ ਨੇ
ਜੀ,
ਅੰਮ੍ਰਿਤਧਾਰੀ ਨੇ। ਜੇ ਕੋਈ ਹੋਰ ਬੰਦਾ ਗੱਲ ਕਰੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਤਾਂ ਬੰਦਾ ਹੀ ਹੋਰ ਹੈ। ਜੇ ਕੁਲਤਾਰ ਸਿੰਘ ਸੰਧਵਾਂ ਕਹਿ ਰਹੇ ਨੇ
ਜੀ
ਕਿ ਤੁਹਾਡੇ ਜਿਹੜੇ ਆਪਣੇ ਕੰਮ ਨੇ ਗੋਲਕਾਂ ਦੀ ਕਥਿਤ ਰੂਪ ਦੇ ਵਿੱਚ ਦੁਰਵਰਤੋਂ, ਇਹ ਗੱਲ ਉਦੋਂ ਆਈ ਸੀ ਜਦੋਂ ਡੇਰਾ ਰਾਮ ਰਹੀਮ ਜਿਹੜਾ ਮੁਖੀ ਹੈ
ਜੀ,
ਉਹਦੀ ਮਾਫੀ ਦੇ ਮਾਮਲੇ 'ਚ 92 ਲੱਖ ਦੇ ਇਸ਼ਤਿਹਾਰ ਦਿੱਤੇ ਗਏ ਗੁਰੂ ਦੀ ਗੋਲਕ 'ਚੋਂ
ਜੀ।
ਇਹ ਵੱਖਰੀ ਗੱਲ ਹੈ ਕਿ ਆ ਹੁਣ ਪਿੱਛੇ ਜੇ ਇਹਨਾਂ ਨੂੰ ਭਰਾਉਣ ਦਾ ਆਦੇਸ਼ ਅਕਾਲ ਤਖਤ ਨੇ ਦਿੱਤਾ ਸੀ। ਇਹ ਆਪਣੇ ਆਪ ਦੇ ਵਿੱਚ ਬਹੁਤ ਉਹ ਹੈ। ਤੇ ਜੇ ਸੰਧਵਾਂ ਸਾਹਿਬ ਕਹਿੰਦੇ ਆ ਵੀ ਤੁਸੀਂ ਆਪਣਾ ਕੰਮ ਕਰੋ, ਤੁਹਾਡੇ ਕੋਲੋਂ ਆਪਣਾ ਕੰਮ ਤਾਂ ਹੁੰਦਾ ਨਹੀਂ, ਤੁਸੀਂ ਤਾਂ ਕੰਮ ਹੀ ਹੋਰ ਕਰ ਰਹੇ ਹੋ
ਜੀ।
ਤੇ ਕਿੰਨੇ ਕੱਲੇ ਕੱਲੇ ਦੋਸ਼ ਪ੍ਰਤੀ ਦੋਸ਼ ਨੇ ਜੋ ਸ਼੍ਰੋਮਣੀ ਕਮੇਟੀ ਤੇ ਲੱਗਦੇ ਨੇ ਤੇ ਕਹਿਣਗੇ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿਓ
ਜੀ।
ਜੇ ਕੋਈ ਉੱਥੇ ਕਥਿਤ ਰੂਪ ਦੇ ਵਿੱਚ ਵੱਡੀ ਪੱਧਰ ਤੇ ਹੇਰਾਫੇਰੀ ਕਰ ਜਾਂਦਾ ਕਥਿਤ, ਉਹ ਤੁਹਾਡੇ ਧਾਰਮਿਕ ਮਾਮਲਿਆਂ 'ਚ ਦਖਲ ਹੈ। ਪਹਿਲਾਂ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਅਦਾਲਤਾਂ 'ਚ ਕੇਸ ਚੱਲਦੇ ਨੇ
ਜੀ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜਿਹੜੇ ਉਹਨਾਂ ਤੇ ਸਵਾਲ ਉੱਠਦੇ ਆ, ਉਹਦੇ ਉੱਤੇ ਕੰਮ ਕਰਨਾ ਚਾਹੀਦਾ ਹੈ ਔਰ ਸਹਿਯੋਗ ਦੇਣਾ ਚਾਹੀਦਾ ਹੈ, ਤਾਂ ਜੋ ਜਿਸ ਮਕਸਦ ਨਾਲ ਇਹ ਕਮੇਟੀ ਬਣੀ ਸੀ, ਤੁਸੀਂ ਉਸ ਮਕਸਦ ਨੂੰ ਅੱਗੇ ਲੈ ਕੇ ਜਾਓ। ਲੋਕਾਂ ਦੇ ਵਿੱਚ ਜਿਵੇਂ ਆ ਵੀਰ ਬਾਲ ਦਿਵਸ ਵਾਲਾ, ਇਹਦੇ ਸਬੰਧ ਦੇ ਵਿੱਚ ਤੁਸੀਂ ਕਿੰਨੇ ਕੁ ਵਾਰ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲਿਓ? ਬੰਦੀ ਸਿੰਘਾਂ ਦੀ ਤੁਸੀਂ ਇੱਕ ਦਸਤਖਤ ਕਰਾਏ ਤੇ ਉਹ ਕਿੱਥੇ ਪਏ 25 ਲੱਖ ਦਸਤਖਤ? ਸੋ ਇਸ ਤਰ੍ਹਾਂ ਨਹੀਂ, ਜੋ ਕੰਮ ਸ਼੍ਰੋਮਣੀ ਕਮੇਟੀ ਦਾ ਉਹ ਸ਼੍ਰੋਮਣੀ ਕਮੇਟੀ ਕਰੇ, ਜਿਹੜਾ ਦੂਜਿਆਂ ਦਾ ਕੰਮ ਆ ਉਹ ਕਰਨ। ਇੱਕ ਦੂਜੇ ਨਾਲ ਲੜਨ ਦੀ ਥਾਂ ਤੇ ਉਸਾਰੂ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ।
ਜੀ ਢਿੱਲੋਂ ਸਾਹਿਬ, ਖਬਰਾਂ ਤਾਂ ਹੋਰ ਵੀ ਨੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਆ, ਪਰ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਲਈ, ਸਟੀਕ ਜਾਣਕਾਰੀ ਉਹਨਾਂ ਤੱਕ ਪਹੁੰਚਾਉਣ ਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਮਿਹਰਬਾਨੀ ਜੀ।
ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇ ਵਿੱਚ ਹੋਰ ਖਬਰਾਂ ਲੈ ਕੇ ਜਿਨ੍ਹਾਂ ਤੇ ਅਪਡੇਟ ਦੇਣੀ ਤੁਹਾਨੂੰ ਜ਼ਰੂਰੀ ਹੈ, ਉਹ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।